ਇੱਕ ਘਣੇ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਸੀ। ਉਹ ਜੰਗਲ ਦਾ ਰਾਜਾ ਸੀ ਤੇ ਹਰ ਰੋਜ਼ ਜਾਨਵਰਾਂ ਨੂੰ ਫੜ ਕੇ ਖਾਂਦਾ ਸੀ। ਜੰਗਲ ਦੇ ਸਾਰੇ ਜਾਨਵਰ ਡਰ ਦੇ ਮਾਰੇ ਕੰਬਦੇ ਰਹਿੰਦੇ ਸਨ। ਸ਼ੇਰ: ਕੋਈ ਵੀ ਮੇਰੇ ਸਾਹਮਣੇ ਨਹੀਂ ਆ ਸਕਦਾ। ਇੱਕ ਦਿਨ ਸਾਰੇ ਜਾਨਵਰ ਇਕੱਠੇ ਹੋਏ। ਖਰਗੋਸ਼: ਮੈਨੂੰ ਇੱਕ ਯੋਜਨਾ ਆਈ ਹੈ। ਖਰਗੋਸ਼ ਹੌਲੀ-ਹੌਲੀ ਸ਼ੇਰ ਦੀ ਗੁਫਾ ਵੱਲ ਗਿਆ। ਸ਼ੇਰ: ਤੂੰ ਇੰਨਾ ਦੇਰ ਕਿਉਂ ਲਾਈ? ਮੈਂ ਭੁੱਖਾ ਹਾਂ। ਖਰਗੋਸ਼: ਮਹਾਰਾਜ, ਰਸਤੇ ਵਿੱਚ ਮੈਨੂੰ ਇੱਕ ਹੋਰ ਸ਼ੇਰ ਮਿਲਿਆ ਜੋ ਕਹਿ ਰਿਹਾ ਸੀ ਕਿ ਉਹ ਇਸ ਜੰਗਲ ਦਾ ਰਾਜਾ ਹੈ।
ਸ਼ੇਰ ਦਾ ਮੂੰਹ ਲਾਲ ਹੋ ਗਿਆ।
ਮੈਨੂੰ ਦਿਖਾ, ਕਿੱਥੇ ਹੈ ਉਹ? ਖਰਗੋਸ਼: ਚਲੋ ਮੇਰੇ ਨਾਲ। ਖਰਗੋਸ਼ ਸ਼ੇਰ ਨੂੰ ਇੱਕ ਡੂੰਘੇ ਕੂਏ ਦੇ ਕੋਲ ਲੈ ਗਿਆ। ਖਰਗੋਸ਼: ਮਹਾਰਾਜ, ਉਹ ਸ਼ੇਰ ਇਸ ਕੂਏ ਵਿੱਚ ਹੈ। ਸ਼ੇਰ ਨੇ ਕੂਏ ਵਿੱਚ ਝਾਤੀ ਮਾਰੀ ਤੇ ਆਪਣੀ ਹੀ ਪਰਛਾਈ ਦੇਖੀ। ਸ਼ੇਰ ਗੁੱਸੇ ਵਿੱਚ ਕੂਏ ਵਿੱਚ ਕੂਦ ਪਿਆ ਅਤੇ ਡੁੱਬ ਗਿਆ। ਸਾਰੇ ਜਾਨਵਰ ਖੁਸ਼ ਹੋ ਗਏ। ਹਿਰਨ: ਵਾਹ ਖਰਗੋਸ਼, ਤੂੰ ਸਾਡੇ ਸਭ ਦੀ ਜ਼ਿੰਦਗੀ ਬਚਾਈ।